ਯਾਰਾਂ ਦੇ ਮਨ ਦੀ ਮੌਜ ਆ, ਕਦੇ ਕਿਤੇ ਕਦੇ ਕਿਤੇ। ਉਹ ਜਿੱਥੇ ਖਾਣ ਨੂੰ ਮਿਲ ਗਿਆ ਖਾ ਲਿਆ, ਜਿੱਥੇ ਰਾਤ ਪੈ ਗਈ ਸੌਂ ਗਏ। ਉਹ ਕਹਿੰਦੇ ਨਹੀਂ, ਪੱਲੇ ਰਿਜ਼ਕ ਨਾ ਬੰਨਦੇ ਪੰਛੀ ਤੇ ਦਰਵੇਸ਼।
ਉਹ ਦੇਸੀ ਬਾਈ, ਤੈਨੂੰ ਤਾਂ ਇੱਥੇ ਸਾਰੇ ਹੀ ਜਾਣਦੇ ਆ।
ਹੈਂ? ਆਈ ਆ ਮੈਂ ਮਿੱਤਰਾਂ ਦਾ ਜਲਵਾ। ਉਹ ਤੇਰੇ ਗੋਡਿਆਂ ਦਾ ਕੀ ਹਾਲ ਆ ਬੇਬੇ?
ਵੇ ਦੇਸੀ।
ਹਾਂ।
ਆਏ ਵੇ ਕੀ ਪੁੱਛਦਾ?
ਕਿਉਂ?
ਆਏ ਵੇ ਉੱਠਦੀ ਬਹਿੰਦੀ ਤੇ ਕਾੜ ਕਾੜ ਕਰਦੇ ਆ।
ਆਏ ਓ ਤੇਰੇ ਕਾੜ ਕਾੜ। ਕੋਈ ਨਹੀਂ ਕੋਈ ਨਹੀਂ, ਬਤਾ ਦਿੰਦੇ ਆ ਕਾਕਰ ਨਾ ਕਰ ਤੂੰ ਜਮਾਂ ਹੀ।
ਵੇ ਜਾ ਵੇ ਦਫਾ ਹੋਣਿਆ, ਕਿਉਂ ਦੇਸੀ ਟੀਚਰਾਂ ਕਰਦਾ?
ਲੈ ਤੇ ਚਿਰਾ ਕਾਦੀਆਂ। ਉਹ ਹੋਰ ਤਾਇਆ ਸਿਆ, ਉਹ ਤੇਰੀ ਨਿਗਾਹ ਕਾਇਮ ਆ?
ਉਹ ਨਿਗਾਹ ਨੁਗਾ ਤਾਂ ਦੇਸੀ ਇਹੀ ਐ।
ਕਿਉਂ?
ਉਹ ਠੇਡੇ ਖਾਂਦੇ ਫਿਰੀ ਜਾਈਦਾ, ਤੇਰੇ ਤਾਂ ਮਾੜਾ ਮੋਟਾ ਕੁਝ ਦਿਸ ਵੀ ਜਾਂਦਾ, ਰਾਤ ਨੂੰ ਅੰਨਾ ਹੋ ਜਾਣਾ ਅੰਨਾ।
ਹਾਂ। ਹਾਂ। ਕੋਈ ਨਹੀਂ ਕੋਈ ਨਹੀਂ, ਕਰਦੇ ਆ ਤੇਰਾ ਵੀ ਹੀਲਾ। ਉਹ ਤੂੰ ਓ ਸ਼ੁਰਲੀ, ਤੂੰ ਕਿਵੇਂ ਚ ਹੋ ਗਿਆ?
ਉਹ ਸਕੂਲ ਸਕਾਲ ਜਾਣਾ ਨਹੀਂ ਇਹਦੇ ਸੁਭਾਅ ਵਿੱਚ ਦੇਸੀ।
ਹਾਂ।
ਜੇ ਇਹਦਾ ਬਾਪੂ ਇਹਨੂੰ ਸਕੂਲ ਛੱਡ ਵੀ ਆਊ ਨਾ, ਪਤੰਦਰ ਉਹਦੇ ਆਉਣ ਤੋਂ ਪਹਿਲਾਂ ਹੀ ਘਰ ਹੋਊ।
ਹੈ
ਚਲੋ ਗੋਪੀ ਦੇਸੀ।
ਹਾਂ।
ਤੇ ਝੂਠਾ ਸਿਰੇ ਦਾ।
ਹਾਂ, ਝੂਠਾ ਕੱਟ।
ਉਹ ਲਓ ਜੀ, ਲੰਬੜਦਾਰ ਜੀ ਆ ਗਏ।
ਆਓ ਜੀ, ਆਓ ਆਓ ਆਓ।
ਕਿੱਦਾਂ ਦੇਸੀ, ਕੀ ਹਾਲ ਹੈ ਬਾਈ ਤੇਰਾ?
ਜਮਾਂ ਹੀ ਅੱਠੋ ਅੱਠ ਆ ਜੀ।
ਆਹ ਕਾਕਾ ਜੀ ਕੌਣ ਨੇ?
ਇਹਨੇ ਸ਼ਬਦਪ੍ਰੀਤ।
ਅੱਛਾ।
ਹਾਂ, ਇਹਨਾਂ ਦੇ ਬਾਗ ਨੇ ਇੱਥੇ ਹਜ਼ਾਰੇ ਖੂਹ ਕੋਲੇ।
ਉਹ ਹਜ਼ਾਰੇ ਖੂਹ ਵਾਲੇ?
ਹਾਂ।
ਇਹ ਤਾਂ ਸਰਦਾਰ ਖੁਸ਼ਹਾਲ ਸਿੰਘ ਹੋਣਾਂ ਦੇ ਆ।
ਹਾਂਜੀ, ਸਰਦਾਰ ਖੁਸ਼ਹਾਲ ਸਿੰਘ ਜੀ ਮੇਰੇ ਬਾਪੂ ਜੀ ਨੇ।
ਅੱਛਾ ਅੱਛਾ, ਤੂੰ ਸਰਦਾਰ ਖੁਸ਼ਹਾਲ ਸਿੰਘ ਹੋਣਾਂ ਦਾ ਕਾਕਾ ਹੈ।
ਹਾਂਜੀ।
ਕਾਕਾ ਜੀ, ਤੁਹਾਡੇ ਬਾਗਾਂ ਦਾ ਸੌਦਾ ਮੈਂ ਹੀ ਕਰਾਇਆ ਤਾ। ਕੀ ਹਾਲ ਚਾਲ ਹੈ ਖੁਸ਼ਹਾਲ ਸਿੰਘ ਜੀ ਦੇ?
ਬਸ ਜੀ, ਸਿਹਤ ਤਾਂ ਢਿੱਲੀ ਮਿੱਸੀ ਰਹਿੰਦੀ ਉਹਨਾਂ ਦੀ।
ਭਾਈ ਜੀ, ਇਹ ਲੰਬੜਦਾਰ ਜੀ ਨੇ, ਸਰਕਾਰੇ ਦਰਬਾਰੇ ਸਿੱਕਾ ਚੱਲਦਾ ਇਹਨਾਂ ਦਾ। ਨਾਮ ਹੈ ਸਰਦਾਰ ਓਂਕਾਰ ਸਿੰਘ।
ਕਾਕਾ ਜੀ, ਕਿਸੇ ਚੀਜ਼ ਦੀ ਲੋੜ ਹੋਵੇ ਨਾ ਦੱਸ ਦਿਓ।
ਅ, ਲੰਬੜਦਾਰ ਜੀ, ਜੇ ਸਾਡੇ ਰਹਿਣ ਦਾ ਬੰਦੋਬਸਤ ਹੋ ਜੇ ਦੋ ਚਾਰ ਦਿਨ ਦਾ।
ਇਹੋ ਜਿਹੀ ਗੱਲ ਕਰਦੀ ਆ? ਉਹ ਹਵੇਲੀ ਆਪਣੀ ਯਾਰ, ਸਾਰੀ ਤੁਹਾਡੀ ਹੈ। ਕੁੱਤੇ ਚੱਕ ਸਮਾਨ ਕਰਕੇ ਉਹਨਾਂ ਦਾ।
ਉਹ ਨਹੀਂ ਚੱਕਦੇ। ਅ, ਨਹੀਂ ਜੀ, ਮਿਹਰਬਾਨੀ। ਜੇ ਕੋਈ ਧਰਮਸ਼ਾਲਾ ਹੈ ਤਾਂ ਦੱਸ ਦਿਓ।
ਉਹ ਧਰਮਸ਼ਾਲਾ ਤਾਂ ਨਹੀਂ ਹੈ, ਪਰ ਧਰਮਸ਼ਾਲਾ ਵਰਗਾ ਘਰ ਜ਼ਰੂਰ ਹੈ।
ਉਹ ਕਿਹਦਾ?
ਇਹ ਆਪਣੀ ਕੰਮੋਂ ਦਾ।
ਉਹ ਕੰਮੋਂ ਦਾ? ਉਹ ਨਹੀਂ ਨਹੀਂ, ਉਹ ਤੁਹਾਡੇ ਵਾਸਤੇ ਉਹ ਜਗ੍ਹਾ ਠੀਕ ਨਹੀਂ ਯਾਰ।
ਕੰਮੋ ਕੰਮੋ ਉਹੀ ਜਿਹੜੀ ਨਾਟਕਾਂ ਦੀ ਮਸ਼ਹੂਰ ਕਲਾਕਾਰ ਹੈ।
ਉਹ ਕਾਹਦੀ ਕਲਾਕਾਰ? ਲੰਡਰ ਤੀਵੀਂ ਹੈ ਜੀ, ਲੰਡਰ ਤੀਵੀਂ।
ਉਹ ਬਾਈ ਜੀ, ਉਹ ਕਲਾਕਾਰਾਂ ਦੀ ਜਿਉਂਦੇ ਜੀ ਇੱਜ਼ਤ ਕਰਨਾ ਸਿੱਖੋ, ਮਰਨ ਪਿੱਛੋਂ ਤੁਸੀਂ ਮੜੀਆ ਪੂਜਦੇ ਫਿਰਦੇ ਹੋ। ਬਾਈ ਜੀ, ਚਲੋ ਆਪਾਂ ਕੰਮੋ ਦੇ ਘਰੇ ਚੱਲੀਏ। ਲੰਬੜਦਾਰ ਜੀ, ਸਾਨੂੰ ਕੰਮੋ ਦਾ ਘਰੇ ਠੀਕ ਰਹੋ।
ਠੀਕ ਆ ਭਾਈ, ਜਿੱਦਾਂ ਤੁਹਾਡੀ ਮਰਜ਼ੀ। ਚੰਗਾ, ਮੈਂ ਚੱਲਦਾ ਭਰਾ।
ਚੱਲ।
ਉਹ ਬਾਲਾ ਤੱਤਾ ਨਾ ਚੱਲ ਦੇਸੀ, ਉਹਨੇ ਤੇਰੇ ਵਰਗੇ ਕਈ ਚਾਰੇ ਨੇ। ਜਾ ਵੀ ਕੁੱਤਿਆ, ਛੱਡ ਕੇ ਆਈ। ਇਹ ਆ ਚੇਲਾ ਕੰਮੋ ਦਾ।
ਭਾਈ ਤੈਨੂੰ ਨਾ ਕੰਮੋ ਦਾ ਘਰੇ ਠੀਕ ਰਹੂਗਾ।
ਚੱਲ, ਚੱਲ।
ਉੱਥੇ ਚੱਲਦੇ। ਚੱਕੋ ਚੁੱਲ੍ਹੇ, ਚੱਕ ਸਮਾਨ।
ਉਹ ਇੱਕ ਗੱਲ ਚੇਤੇ ਰੱਖੀ ਦੇਸੀ, ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਆ।
ਚੱਲੇ ਓ ਰਾਤ ਰਹਿਣ ਲਈ, ਉੱਥੇ ਟਿਕ ਪੈਣ ਲਈ, ਇਹ ਨਹੀਂ ਓ ਪੰਧ ਚੰਗੇਰਾ, ਸੰਗ ਬੇਗਾਨੀ ਨਾਰ ਦੇ ਨਾ ਲਾਈਏ ਡੇਰਾ। ਸੰਗ ਬੇਗਾਨੀ ਨਾਰ ਦੇ।
ਚੱਲ ਤੇਰੀ ਗੁੱਤ ਕਰ ਲਾਂ।
ਕੰਮੋ ਕਿਸੇ ਕੰਮ ਦੀ ਨਹੀਂ ਜਸ਼ਨ, ਤੂੰ ਪਤਾ ਨਹੀਂ ਕਿਉਂ ਆ ਜਾਨੀ ਹੈ ਮੇਰੇ ਕੋਲ।
ਕੰਮੋ ਕਿਸੇ ਕੰਮ ਦੀ ਹੈ ਕਿ ਨਹੀਂ, ਇਹ ਮੇਰੇ ਤੋਂ ਵੱਧ ਕਿਹਨੂੰ ਪਤਾ ਹੋਊ?
ਪਰ ਜਸ਼ਨ, ਪਿੰਡ ਵਾਲੇ ਤਾਂ।
ਪਿੰਡ ਵਾਲਿਆਂ ਦੀ ਨਹੀਂ ਕਰੀਦੀ ਹੁੰਦੀ ਬਹੁਤੀ ਪਰਵਾਹ। ਕਹਿੰਦੇ ਨੇ ਹਾਥੀ ਫਿਰੇ ਬਾਜ਼ਾਰ ਤੇ ਕੁੱਤੇ ਭੌਂਕਣ ਹਜ਼ਾਰ।
ਪਰ ਜਸ਼ਨ,
ਪਰ ਪਿੰਡ ਵਾਲਿਆਂ ਦੀ ਨਹੀਂ ਕਰੀਦੀ ਹੁੰਦੀ ਬਹੁਤੀ ਪਰਵਾਹ। ਨਾਲੇ ਤੇਰਾ ਘਰ ਮੇਰੇ ਲਈ ਮੱਕਾ ਹੈ ਮੱਕਾ। ਤੈਨੂੰ ਨਹੀਂ ਪਤਾ ਕੰਮੋ, ਤੇਰੇ ਕੋਲ ਆ ਕੇ ਮੈਨੂੰ ਕਿੰਨਾ ਸਕੂਨ ਮਿਲਦਾ, ਕਿੰਨਾ ਕੁਝ ਸਿੱਖਣ ਨੂੰ ਮਿਲਦਾ। ਤੇਰਾ ਇਹ ਘਰ ਮੈਨੂੰ ਕਲਾ ਦਾ ਸੰਸਾਰ ਲੱਗਦਾ। ਤੇਰੇ ਨਾਲ ਗੱਲਾਂ ਕਰਕੇ ਮੈਨੂੰ ਐ ਲੱਗਦਾ ਜਿਵੇਂ ਮੈਂ ਕਲਾ ਦੇ ਸਮੁੰਦਰ ਵਿੱਚ ਤਾਰੀਆਂ ਲਾ ਰਹੀ ਹੋਵਾਂ।
ਮੈਂ ਤੈਨੂੰ ਪਹਿਲਾਂ ਵੀ ਕਿੰਨੀ ਵਾਰ ਕਿਹਾ ਜਸ਼ਨ, ਤੂੰ ਮੇਰੇ ਕੋਲ ਨਾ ਆਇਆ ਕਰ। ਮੇਰੇ ਪਿੱਛੇ ਤਾਂ ਹੱਥ ਧੋ ਕੇ ਪਿਆ ਹੋਇਆ ਸਾਰਾ ਪਿੰਡ, ਐਵੇਂ ਤੈਨੂੰ ਹੀ ਭੰਡਣ ਲੱਗ ਜਾਣਗੇ। ਇੱਕ ਤਾਂ ਤੂੰ ਪਿੰਡ ਦੀ ਨੂੰਹ ਐ, ਉੱਤੋਂ ਮਾੜੇ ਕਰਮਾਂ ਨਾਲ ਵਿਧਵਾ। ਰੰਡੀ ਤਾਂ ਰੰਡੇਪਾ ਕੱਟ ਲੂ, ਪਰ ਇਹ ਮਸਟੰਡੇ ਕਿੱਥੇ ਕੱਟਣ ਦਿੰਦੇ ਐ?
ਪਰ ਮੇਰਾ ਤਾਂ ਤੇਰੇ ਨਾਲ ਹੀ ਦਿਲ ਲੱਗਦਾ। ਨਾਲੇ ਕਲਾਕਾਰਾਂ ਦੀ ਜਿਉਂਦੇ ਜੀ ਕਦਰ ਨਹੀਂ ਪੈਂਦੀ ਕੰਮੋ। ਇਹ ਦੁਨੀਆ ਤਾਂ ਪੀਰਾਂ ਪੈਗੰਬਰਾਂ ਨੂੰ ਵੀ ਕੁਰੰਗੀ ਕਹਿੰਦੀ ਹੈ। ਹੁਣ ਦੇਖ ਲੈ ਕਿਵੇਂ ਪੂਜਾ ਹੁੰਦੀ ਹੈ।
ਚਾਹੇ ਪਿੰਡ ਵਾਲਿਆਂ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ, ਮੈਨੂੰ ਟੀਚਰਾਂ ਕਰਦੇ ਨੇ, ਮੇਰੇ ਕਲਾਕਾਰ ਹੋਣ ਦਾ ਮਜ਼ਾਕ ਉਡਾਉਂਦੇ ਨੇ, ਪਰ ਜਸ਼ਨ, ਮੈਂ ਨਹੀਂ ਪਰਵਾਹ ਕਰਦੀ ਨਾ ਪਿੰਡ ਪੁੰਡ ਵਾਲਿਆਂ ਦੀ ਹੁਣ।
ਉਹ ਪਿੰਡ ਦੀ ਪਰਵਾਹ ਕਰਦਾ ਵੀ ਕੌਣ ਹੈ? ਤੂੰ ਵੀ ਨਾ ਬਸ।
ਕਈ ਵਾਰ ਤਾਂ ਜਸ਼ਨ ਤੇਰੀਆਂ ਗੁਣ ਗਿਆਨੀਆਂ ਨਾ ਮੇਰੇ ਪੱਲੇ ਨਹੀਂ ਪੈਂਦੀਆਂ।
ਆ ਸਾਂਭ ਕੰਮੋ ਆਪਣੇ ਮਹਿਮਾਨ। ਕੰਮੋ ਜੀ, ਇਹ ਨੇ ਦੇਸੀ ਜੀ, ਦੇਸੀ ਜੀ, ਇਹ ਨੇ ਜਸ਼ਨ ਜੀ, ਜਸ਼ਨ ਜੀ, ਇਹ ਨੇ ਸ਼ਬਦਪ੍ਰੀਤ ਜੀ, ਸ਼ਬਦਪ੍ਰੀਤ ਜੀ, ਇਹ ਨੇ ਕੰਮੋ ਜੀ ਤੇ ਦੇਸੀ ਜੀ, ਇਹ ਜੀ ਤੁਹਾਡੇ ਰਹਿਣ ਦਾ ਟਿਕਾਣਾ ਜੀ।
ਤੇ ਕੰਮੋ ਆਂਟੀ ਜੀ, ਇਹ ਨੇ ਕੁੱਦਾ ਜੀ।
ਤੇ ਕੁੱਦਾ ਜੀ, ਹੁਣ ਤੁਸੀਂ ਖਿਸਕੋ ਜੀ।
ਹਾਂ ਜੀ। ਹੈ ਜੀ।
ਹਾਂ ਜੀ।
ਕਰਾਲੀ ਖੱਚ।
ਚੱਲ ਛੁਰਲੀ, ਜਿੱਥੇ ਦੇਖਦਾ ਉੱਥੇ ਥੋੜੀ ਪਾ ਕੇ ਬਹਿ ਜਾਂਦਾ, ਚੱਲ।
ਅ, ਅੱਛਾ ਕੰਮੋ, ਹੁਣ ਮੈਂ ਵੀ ਚੱਲਦੀ ਹਾਂ।
ਚਲੀ ਜਾਈ, ਕਾਹਲੀ ਕੀ ਹੈ?
ਨਹੀਂ, ਉਹ ਵੇਲਾ ਹੋ ਗਿਆ, ਨਾਲੇ ਬੀਜੀ ਉਡੀਕਦੇ ਹੋਣੇ ਆ, ਮੈਂ ਰੋਟੀ ਟੁੱਕ ਵੀ
ਚੱਲ ਚੰਗਾ। ਤੂੰ ਦੇਸੀ ਨੀ ਵੇ? ਜਦ ਅਸੀਂ ਤੁਹਾਡੇ ਪਿੰਡ ਨਾਟਕ ਕਰਨ ਆਏ ਤੇ ਤਾਂ ਤੂੰ ਹੀ ਸੁਨੇਹੇ ਲਾ ਕੇ ਆਇਆ ਤਾ ਸਾਰੇ ਪਿੰਡ ਨੂੰ।
ਹਾਂ ਜੀ, ਉਹੀਓ ਦੇਸੀ ਆ, ਸ਼ੁੱਧ ਦੇਸੀ, ਦੇਸੀ ਉਰਫ ਦਸੌਂਦਾ ਸਿੰਘ ਔਰ ਸਰਦਾਰ ਦਸੌਂਦਾ ਸਿੰਘ ਔਰ
ਓ ਬਸ ਬਸ, ਇੰਨੇ ਉਰਫ ਬਹੁਤ ਨੇ।
ਠੀਕ ਆ।
ਬੜੇ ਚਿਰਾਂ ਬਾਅਦ ਆਇਆ ਦੇਸੀ।
ਓ ਯਾਰਾਂ ਦੇ ਮਨ ਦੀ ਮੌਜ ਆ। ਆਹ, ਸੱਚ ਕੰਮੋ, ਇਹ ਨੇ ਬਾਈ ਜੀ।
ਨਾਂ ਵੀ ਹੋਊਗਾ ਕੋਈ ਤੇਰੇ ਬਾਈ ਜੀ ਦਾ।
ਹਾਂ, ਨਾਮ ਹੈ ਸ਼ਬਦਪ੍ਰੀਤ।
ਸ਼ਬਦਪ੍ਰੀਤ ਨਾਂ ਤੇ ਲੇਖਕਾਂ ਕਲਾਕਾਰਾਂ ਵਰਗਾ ਹੈ।
ਨੌ ਹੈ ਜੀ, ਹੈਗੇ ਵੀ ਨੇ, ਲੇਖਕ ਨੇ, ਕਿਤਾਬਾਂ ਲਿਖਦੇ ਨੇ ਕਿਤਾਬਾਂ।
ਵਾਹ, ਕੀ ਬਾਤ ਹੈ। ਅੱਜ ਕੱਲ ਤਾਂ ਲੇਖਕ ਕਲਾਕਾਰ ਵਿਰਲੇ ਹੀ ਰਹਿ ਗਏ ਨੇ। ਆਓ ਸ਼ਬਦਪ੍ਰੀਤ ਜੀ, ਬੈਠੋ।
ਹਾਂ, ਬੈਠੋ ਬੈਠੋ ਬਾਈ ਜੀ, ਬੈਠੋ।
ਮੈਂ ਤੁਹਾਨੂੰ ਬਾਈ ਜੀ ਕਹਿ ਦਿਆਂ ਸ਼ਬਦਪ੍ਰੀਤ ਜੀ?
ਹਾਂਜੀ ਹਾਂਜੀ, ਕਿਉਂ ਨਹੀਂ। ਅ, ਕੰਮੋ ਜੀ, ਅਸੀਂ ਤੁਹਾਨੂੰ ਕੁਝ ਦਿਨ ਤਕਲੀਫ ਦੇਵਾਂਗੇ।
ਤਕਲੀਫ ਕਾਹਦੀ, ਤੁਹਾਡਾ ਆਪਣਾ ਹੀ ਘਰ ਹੈ। ਕਲਾਕਾਰਾਂ ਵਾਸਤੇ ਤਾਂ ਹਮੇਸ਼ਾ ਦਰਵਾਜ਼ੇ ਖੁੱਲੇ ਨੇ ਕੰਮੋ ਦੇ ਗਰੀਬ ਖਾਨੇ ਦੇ।
ਕੰਮੋ ਜੀ, ਆ ਬਾਈ ਜੀ ਨਾ ਇੱਥੇ ਬਾਗ ਆ ਹਜ਼ਾਰੇ ਖੂਹ ਕੋਲੇ, ਕੁਝ ਦਿਨ ਬਾਗਾਂ ਦੀ ਦੇਖਭਾਲ ਲਈ ਆਏ ਨੇ।
ਉਹ ਬਾਗ ਤਾਂ ਸਰਦਾਰ ਖੁਸ਼ਹਾਲ ਸਿੰਘ ਉਹਨਾਂ ਦੇ ਨੇ।
ਅ, ਹਾਂਜੀ, ਸਰਦਾਰ ਖੁਸ਼ਹਾਲ ਸਿੰਘ ਜੀ ਮੇਰੇ ਬਾਪੂ ਜੀ ਨੇ।
ਅੱਛਾ ਅੱਛਾ, ਬੜੇ ਨੇਕ ਇਨਸਾਨ ਨੇ ਤੁਹਾਡੇ ਬਾਪੂ। ਮੈਨੂੰ ਹਮੇਸ਼ਾ ਧੀਏ ਕਹਿ ਕੇ ਸੱਦਦੇ ਨੇ। ਚਲੋ ਛੱਡੋ, ਚਾਹ ਪੀਓਗੇ ਬਾਈ ਜੀ? ਰੋਟੀ ਨੂੰ ਤਾਂ ਹਾਲੇ ਵੇਲਾ ਹੈ।
ਹਾਂ, ਬਾਈ ਜੀ ਪੀਣਗੇ ਚਾਹ ਤੇ ਯਾਰ ਹੋਣੀ ਪੀਣਗੇ, ਯਾਰ ਵੀ ਚਾਹ ਹੀ ਪੀਣਗੇ।
ਮੈਂ ਤੁਹਾਡੇ ਦੋਹਾਂ ਲਈ ਬਣਾ ਕੇ ਲਿਆਈ ਗਰਮਾ ਗਰਮ ਚਾਹ ਆਪਦੇ ਵਾਲੀ।
ਹਾਂ, ਲਿਆ।
ਯਾਰ ਦੇਸੀ।
ਹਾਂਜੀ।
ਮੈਨੂੰ ਲੱਗਦਾ ਲੋਕੀ ਉਹੀ ਮਾਰੀ ਜਾਂਦੇ ਨੇ ਗੱਲਾਂ ਕੰਮੋ ਬਾਰੇ, ਕਿੰਨੀ ਨੇਕ ਸੁਭਾਅ ਦੀ ਲੱਗਦੀ ਹੈ।
ਉਹ ਕੱਲੀ ਕਾਰੀ ਤੀਵੀਂ ਦਾ ਹੱਜ ਨਹੀਂ ਬਾਈ ਜੀ ਜੀਉਣ ਦਾ। ਇਹ ਤਾਂ ਫੇਰ ਕਲਾਕਾਰ ਆ, ਕਲਾਕਾਰਾਂ ਦਾ ਤਾਂ ਜੀਣਾ ਹਰਾਮ ਕਰਿਆ ਵਾ ਲੋਕਾਂ ਨੇ।
ਵੇ ਦੇਸੀ, ਕਿਹਦਾ ਜੀਣਾ ਹਰਾਮ ਕਰਤਾ ਲੋਕਾਂ ਨੇ?
ਉਹ ਤੇਰੀ ਉਹ ਗੱਲ ਕਰਦੇ ਸੀ ਬਾਈ ਜੀ।
ਮੇਰੀ?
ਹਾਂ।
ਨਾ ਮੇਰੀ ਕੀ ਗੱਲ ਕਰਦੇ ਸੀ?
ਬਾਈ ਜੀ ਕਹਿੰਦੇ ਸੀ ਬਾਈ ਕੰਮੋ। ਉਹ ਬਾਈ ਜੀ, ਤੁਸੀਂ ਆਪੇ ਫਰਮਾਓ। ਹਾਂ।
ਕੰਮੋ ਜੀ, ਤੁਸੀਂ ਨਾਟਕ ਕਰਦੇ ਰਹੇ ਹੋ?
ਹਾਂ ਬਾਈ ਜੀ, ਥੋੜੇ ਬਹੁਤ।
ਹੂੰ, ਥੋੜੇ ਬਹੁਤ ਨਹੀਂ, ਆਪਣੇ ਸਮੇਂ ਦੀ ਕਹਿੰਦੀ ਕਹਾਂਦੀ ਕਲਾਕਾਰ ਸੀ ਕੰਮੋ ਨਾਟਕਾਂ ਦੀ, ਗਾ ਵੀ ਸੋਹਣਾ ਲੈਂਦੀ ਆ।
ਕੰਮੋ ਜੀ, ਤੁਸੀਂ ਨਾਟਕ ਕਿਹਦੇ ਨਾਲ ਕਰਦੇ ਰਹੇ ਹੋ?
ਬਾਈ ਜੀ, ਮੈਂ ਇਪਟਾ ਨਾਲ ਨਾਟਕ ਕਰਦੀ ਰਹੀ ਹਾਂ ਬਚਪਨ 'ਚ।
ਕੀ ਬਾਤ ਹੈ, ਤੁਸੀਂ ਇਪਟਾ ਨਾਲ ਜੁੜੇ ਰਹੇ ਹੋ?
ਹਾਂਜੀ।
ਦਰਅਸਲ ਇਪਟਾ ਦਾ ਇੱਕ ਦੌਰ ਸੀ। ਭਾਰਤੀ ਅਤੇ ਪੰਜਾਬੀ ਸੱਭਿਆਚਾਰ ਵਿੱਚ ਇਨਕਲਾਬੀ ਤਬਦੀਲੀ ਲਿਆਂਦੀ ਸੀ ਇਪਟਾ ਨੇ। ਕੰਮੋ, ਤੁਹਾਨੂੰ ਪਤਾ ਹੈ ਇਪਟਾ ਆਜ਼ਾਦੀ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਵਿੱਚ ਹੋਂਦ 'ਚ ਆਇਆ ਸੀ।
ਵਾਹ ਬਾਈ ਜੀ, ਤੁਹਾਨੂੰ ਬੜੀ ਜਾਣਕਾਰੀ ਹੈ ਇੱਟਾਂ ਬਾਰੇ।
ਦਰਅਸਲ ਮੇਰਾ ਪੀ ਐਚ ਡੀ ਦਾ ਥੀਸਿਸ ਭਾਰਤੀ ਸੱਭਿਆਚਾਰ ਵਿੱਚ ਇਫਟਾ ਦਾ ਯੋਗਦਾਨ ਸੀ। ਮੈਂ ਵੀ ਨਾਟਕ ਕਰਦਾ ਰਿਹਾ ਕਾਲਜ ਵਿੱਚ।
ਬਾਈ ਜੀ, ਪੰਜਾਬ ਦਾ ਕੋਈ ਪਿੰਡ, ਕੋਈ ਸ਼ਹਿਰ ਨਹੀਂ ਜਿੱਥੇ ਕੰਮੋ ਦੀ ਟੀਮ ਨੇ ਨਾਟਕ ਨਾ ਕੀਤਾ ਹੋਵੇ। ਇੱਥੋਂ ਤੱਕ ਕਿ ਫੌਜੀਆਂ ਦੀਆਂ ਛਾਉਣੀਆਂ ਵਿੱਚ ਵੀ ਇਹਨਾਂ ਦੀ ਟੀਮ ਨੂੰ ਸੱਦਦੇ ਸੀ। ਆ ਜਿਵੇਂ ਹੁਣ ਅੱਜ ਕੱਲ੍ਹ ਆਹ ਫਿਲਮਾਂ ਫੁਲਮਾਂ ਵਾਲਿਆਂ ਨੂੰ ਸੱਦਿਆ ਜਾਂਦਾ।
ਵਾਹ ਜੀ ਵਾਹ। ਘਰ ਦਾ ਹੇਰਵਾ ਤੇ ਹੋਰ ਦੁਸ਼ਵਾਰੀ ਦੇ ਬਾਵਜੂਦ ਸਾਡੀਆਂ ਫੌਜਾਂ ਸਰਹੱਦ ਤੇ ਦੁਸ਼ਮਣਾਂ ਦਾ ਮੁਕਾਬਲਾ ਕਰਨ ਲਈ ਹਮੇਸ਼ਾ ਤਿਆਰ ਤੇ ਚੌਕਸ ਰਹਿੰਦੀਆਂ ਨੇ। ਇਹੋ ਜਿਹੇ ਮਨੋਰੰਜਨ ਫੌਜਾਂ ਨੂੰ ਰਾਹਤ ਦਿੰਦੇ ਨੇ ਤੇ ਸਕੂਨ। ਦੇਸ਼ ਨੂੰ ਸੁਰੱਖਿਅਤ ਮਾਹੌਲ ਦੇਣ ਲਈ ਤੁਹਾਡੇ ਜਿਹੇ ਕਲਾਕਾਰਾਂ ਦਾ ਅਹਿਮ ਯੋਗਦਾਨ ਹੈ ਕੰਮੋ।
ਪਰ ਸਮਾਜ 'ਚ ਕਦਰ ਕੋਈ ਨਹੀਂ। ਪਿੰਡ ਵਾਲਿਆਂ ਨੇ ਜੀਣਾ ਮੁਹਾਲ ਕੀਤਾ ਹੋਇਆ। ਅਛੂਤ ਸਮਝਦੇ ਨੇ ਮੈਨੂੰ। ਮੇਰੇ ਪਰਛਾਵੇਂ ਤੋਂ ਵੀ ਦੂਰ ਭੱਜਦੇ ਨੇ। ਜੇ ਕੋਈ ਭੁੱਲ ਭੁਲੇਖੇ ਮੇਰੇ ਕੋਲ ਆ ਜਾਵੇ ਤਾਂ ਕਈ ਕਈ ਦਿਨ ਸਿੱਧੇ ਮੂੰਹ ਦੇ ਨਾਲ ਗੱਲ ਨਹੀਂ ਕਰਦੇ ਪਿੰਡ ਵਾਲੇ।
ਕੰਮੋ ਜੀ, ਇਹ ਤਾਂ ਦਸਤੂਰ ਹੈ ਦੁਨੀਆ ਦਾ। ਵੱਖਰੀਆਂ ਰਾਹਾਂ ਤੇ ਤੁਰਨ ਵਾਲਿਆਂ ਨਾਲ ਇਹ ਸਲੂਕ ਮੁੱਢ ਕਦੀਮੋਂ ਹੁੰਦਾ ਹੈ। ਇਹ ਕੋਈ ਨਵੀਂ ਗੱਲ ਨਹੀਂ।
ਚੜ੍ਹਦੀ ਉਮਰੇ ਬਥੇਰੇ ਫਿਰਦੇ ਨੇ ਆਲੇ ਦੁਆਲੇ। ਤਾੜੀਆਂ ਦੀ ਗੜਗੜਾਹਟ ਵਿੱਚ ਹੋਰ ਕੋਈ ਸੁਣਦਾ ਹੀ ਨਹੀਂ। ਨਾ ਮੇਕਅਪ ਦੀਆਂ ਪਰਤਾਂ ਵਿੱਚ ਅਸਲੀ ਸੂਰਤਾਂ ਦੀ ਪਛਾਣ ਰਹਿੰਦੀ। ਉਹ ਤਾਂ ਮੇਕਅਪ ਲੱਥਣ ਤੇ ਅਸਲੀ ਚਿਹਰੇ ਸਾਹਮਣੇ ਆਉਂਦੇ ਆ। ਉਹ ਉਮਰ ਸਭ ਤੋਂ ਵੱਧ ਤਕਲੀਫ ਹੁੰਦੀ ਹੈ। ਜ਼ਿੰਦਗੀ ਦੀ ਸ਼ਾਮ ਵੇਲੇ ਸਾਰੇ ਪਰਿੰਦੇ ਉਡਾਰੀ ਮਾਰ ਜਾਂਦੇ ਨੇ।
ਕੰਮੋ ਜੀ, ਇਹ ਤਾਂ ਹਰ ਕਲਾਕਾਰ ਦੀ ਹੋਣੀ ਹੈ।
ਚੜ੍ਹਦੀ ਉਮਰੇ ਬਥੇਰੇ ਫਿਰਦੇ ਨੇ ਆਲੇ ਦੁਆਲੇ। ਸਭ ਤੋਂ ਵੱਧ ਤਕਲੀਫ ਤਾਂ ਉਦੋਂ ਹੁੰਦੀ ਹੈ ਜਦੋਂ ਉਹ ਬੰਦਾ ਤੁਹਾਨੂੰ ਦਗਾ ਦੇ ਦੇਵੇ, ਉਹ ਤੁਹਾਡੇ ਤੋਂ ਮੂੰਹ ਫੇਰ ਲਵੇ ਜਿਸ ਤੇ ਤੁਸੀਂ ਆਪਣੇ ਆਪ ਤੋਂ ਵੀ ਵੱਧ ਵਿਸ਼ਵਾਸ ਕੀਤਾ ਹੋਵੇ, ਇਤਬਾਰ ਕੀਤਾ ਹੋਵੇ, ਉਹ ਬੰਦਾ ਤੁਹਾਡੇ ਜੀਵਨ ਦਾ ਸਹਾਰਾ ਹੋਵੇ। ਪਰ ਕਿਸੇ ਨੇ ਸਹੀ ਕਿਹਾ ਬਾਈ ਜੀ, ਹਨੇਰੇ ਵਿੱਚ ਹਨੇਰੇ ਵਿੱਚ ਤਾਂ ਇਨਸਾਨ ਦਾ ਆਪਣਾ ਪਰਛਾਵਾਂ ਵੀ ਸਾਥ ਛੱਡ ਦਿੰਦਾ ਹੈ।
ਮੇਰੇ ਪਰਛਾਵਾਂ ਤਾਂ ਭਾਵੇਂ ਸਾਥ ਛੱਡ ਦੇਵੇ ਕੰਮੋ, ਪਰ ਕੁਝ ਲੋਕ ਹਨੇਰੇ 'ਚ ਤਾਂ ਕੀ ਪਰਲੋ ਤੱਕ ਸਾਥ ਨਹੀਂ ਛੱਡਦੇ, ਬਸ਼ਰਤੇ ਉਹ ਬੰਦਾ ਹੋਵੇ।
ਕਾਂ ਦੀ ਹੁੰਦੀ ਏ ਵਾਂਗ ਚੜ ਭੀੜ ਵਿੱਚ ਜੇ ਕੋਈ ਦਿਲਦਾਰ ਹੋਵੇ, ਓਏ ਭੇਡਾਂ ਨੂੰ ਸ਼ੇਰਾਂ ਦਾ ਰੂਪ ਦੇਖੇ, ਹਨੇਰੇ ਵਿੱਚ ਚਾਨਣ ਖਿਲਾਰ ਦੇਵੇ, ਹਨੇਰੇ ਵਿੱਚ ਚਾਨਣ ਖਿਲਾਰ ਦੇਵੇ। ਮਰਦ ਢਾਵਦੇ ਮਰਦ ਉਸਾਰਦੇ ਨੇ, ਬਾਝ ਬੰਦਿਆਂ ਦੇ ਬਾਂਝ ਸੰਸਾਰ ਹੋਵੇ। ਬੰਦੇ ਨਿਭਦੇ ਨੇ ਯਾਰੋ ਅੰਤ ਤੀਕਰ, ਪਰਲੋ ਤੱਕ ਨਾ ਉਹਨਾਂ ਦੀ ਹਾਰ ਹੋਵੇ, ਪਰਲੋ ਤੱਕ ਨਾ ਉਹਨਾਂ ਦੀ ਹਾਰ ਹੋਵੇ।
ਅੱਗ ਸਾੜਦੀ ਤੇ ਅੱਗ ਭਸਮ ਕਰਦੀ, ਅੱਗ ਅੱਗ ਦੀ ਸਦਾ ਹੀ ਮਿੱਤ ਯਾਰੋ। ਅੱਗ ਭਟਕਦੀ ਅੱਗ ਦੇ ਨਾਲ ਮਿਲ ਕੇ, ਅੱਗ ਕਦੇ ਨਾ ਮੇਟਦੀ ਪਿੱਤ ਯਾਰੋ। ਅੱਗ ਕਦੇ ਕਦੇ ਨਾ ਮੇਟਦੀ ਪਿੱਤ ਯਾਰੋ।
ਅਹ, ਚਾਹ ਭੇਜੀ ਹੈ ਕੰਮੋ ਨੇ ਤੁਹਾਡੇ ਲਈ।
ਸ਼ੁਕਰੀਆ, ਚਾਹ ਦੀ ਲੋੜ ਵੀ ਮਹਿਸੂਸ ਹੋ ਰਹੀ ਸੀ। ਅ, ਤੁਸੀਂ ਖੜੇ ਕਿਉਂ? ਬੈਠੋ।
ਅ, ਨਹੀਂ, ਮੈਂ ਚੱਲਦੀ ਹਾਂ।
ਬੈਠੋ ਪਲੀਜ਼।
ਹਾਂ, ਕੰਮੋ ਦੱਸਦੀ ਸੀ ਤੁਸੀਂ ਲੇਖਕ ਹੋ, ਕੀ ਲਿਖਦੇ ਹੋ?
ਕਹਾਣੀਆਂ ਤੇ ਨਾਵਲ, ਤੇ ਕਦੇ-ਕਦੇ ਗੀਤ ਤੇ ਕਵਿਤਾ ਵੀ।
ਕੀ ਲਿਖਦੇ ਹੋ ਕਹਾਣੀਆਂ ਕਵਿਤਾਵਾਂ ਵਿੱਚ?
ਜੋ ਕੁਝ ਵਾਪਰਦਾ ਸਾਡੇ ਆਲੇ ਦੁਆਲੇ ਜਾਂ ਮੇਰੇ ਨਾਲ।
ਅ, ਲੱਗਦਾ ਹੁਣ ਵੀ ਕੁਝ ਲਿਖ ਰਹੇ ਹੋ।
ਹਾਂਜੀ, ਗੀਤ ਲਿਖ ਰਿਹਾ, ਪਰ ਅੰਤ ਨਹੀਂ ਆਉ ਰਿਹਾ।
ਸੁਣਾਇਓ ਜ਼ਰਾ।
ਜ਼ਰੂਰ, ਆਓ ਤੁਸੀਂ ਬੈਠੋ।